ਤੁਸੀਂ ਫਿਜ਼ਾ ਨੂੰ ਨਹੀਂ ਵੰਡ ਸਕਦੇ, ਹਵਾ ਨੂੰ ਨਹੀਂ ਵੰਡ ਸਕਦੇ, ਖੁਸ਼ਬੂ ਨੂੰ ਨਹੀਂ ਵੰਡ ਸਕਦੇ, ਔਰ ਜ਼ਮੀਨ ਤੇ ਬਾਰਡਰ ਬਣ ਸਕਦੇ, ਆਕਾਸ਼, ਆਵਾਜ਼, ਪਰਿੰਦੇ ਵੰਡ। ਹੁਣ ਜੇ ਤੇ ਦਿਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਤੋਂ ਬਾਅਦ ਜਾਂ ਇਹਨਾਂ ਦਿਨਾਂ 'ਚ ਹੀ, ਤੇ ਫਿਰ ਅਲੱਗ। ਉਹਨੂੰ ਕੀ ਪਤਾ ਸੀ? ਕਹਿੰਦੇ ਨਾ, ਪਹਿਲਾਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਵੰਡਣ ਦੀ ਵਾਰੀ ਹੈ, ਹੁਣ ਦਿਲਜੀਤ ਨੂੰ ਭੰਡਣ ਦੀ ਵਾਰੀ ਹੈ। ਦਿਲਜੀਤ ਜੀ, ਸਾਰਾ ਭਾਰਤ ਤੁਹਾਡੇ ਨਾਲ ਆ। ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ, ਪੇਂਡੂ, ਤੇ ਅਸੀਂ ਕਹਿੰਦੇ ਚੱਕ ਦੇ ਫੱਟੇ। ਦੇਖੋ, ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਹਾਂ। ਕਹਿੰਦੇ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ, ਜੇ ਮਨਸੂਰਾ ਚੁੱਪ ਕਰ ਰਹਿੰਦਾ, ਸੂਲੀ ਕਾਸ ਨੂੰ ਚੜ੍ਹਦਾ। ਪਿਛਲੇ ਲੰਮੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰਕੇ ਸੀ ਕਿ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ, ਪਰ ਹਾਲਾਤ ਐਸੇ ਹੋ ਗਏ, ਦੋਸਤਾਂ ਨੇ ਕਿਹਾ ਕਿ ਕਮ ਸੇ ਕਮ ਇਸ ਮੌਜ਼ੂ ਤੇ, ਇਸ ਮਜ਼ਮੂਨ ਤੇ, ਇਸ ਟੌਪਿਕ ਤੇ ਬੋਲਣਾ ਜ਼ਰੂਰੀ ਹੈ। ਦੇਖੋ, ਇੱਕ ਤੁਸੀਂ ਫਿਜ਼ਾ ਨੂੰ ਨਹੀਂ ਵੰਡ ਸਕਦੇ, ਹਵਾ ਨੂੰ ਨਹੀਂ ਵੰਡ ਸਕਦੇ, ਖੁਸ਼ਬੂ ਨੂੰ ਨਹੀਂ ਵੰਡ ਸਕਦੇ, ਔਰ ਜ਼ਮੀਨ ਤੇ ਬਾਰਡਰ ਬਣ ਸਕਦੇ, ਆਕਾਸ਼ ਔਰ ਆਵਾਜ਼, ਪਰਿੰਦੇ, ਇਹਨਾਂ ਨੂੰ ਨਹੀਂ ਵੰਡ ਸਕਦੇ। ਇਸ ਕਰਕੇ ਦਿਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ, ਬਲਕਿ ਇੱਕ ਖਾਸ ਪਿੰਡ ਚੋਂ ਮੈਂ ਕਹਾਂਗਾ, ਦੁਸਾਂਝਾਂ 'ਚ ਪੈਦਾ ਹੋਏ, ਪਿੰਡਾਂ ਥਾਵਾਂ ਤੇ ਪੈਦਾ ਹੋ ਕੇ ਔਰ ਇੰਨਾ ਨਾਮ। ਜਦੋਂ ਮੈਂ 83 'ਚ ਗਿਆ ਪਹਿਲੀ ਵਾਰੀ ਕੈਨੇਡਾ, ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ। ਫਿਰ ਹੋਰ ਆਉਂਦੇ ਗਏ, ਮੈਡੋਨਾ ਵਗੈਰਾ, ਵਟਐਵਰ, ਸੋ ਮੈਨੀ ਆਰਟਿਸਟ, ਪਰ ਮਾਈਕਲ ਜੈਕਸਨ ਕਮਾਲ ਸੀ। ਪੰਜਾਬੀ ਫੀਲਡ ਵਿੱਚ ਅਗਰ ਪਾਪੂਲੈਰਿਟੀ ਨੂੰ ਇੱਕ ਮੀਟਰ, ਇੱਕ ਕਸੌਟੀ, ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ, ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵੱਈਆਂ 'ਚ, ਪੰਜਾਬੀ ਆਰਟਿਸਟਾਂ 'ਚ ਇੰਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀਆਂ। ਜਿੱਥੇ ਦਿਲਜੀਤ ਜੀ ਪਹੁੰਚ ਗਏ ਆ, ਉਹ ਇੱਕ ਪਿੰਡ ਦੇ ਨਹੀਂ, ਸਾਡੇ ਨਿਰੇ ਪੰਜਾਬ ਦੇ ਨਹੀਂ, ਪੂਰੇ ਭਾਰਤ ਦਾ ਫਖਰ ਬਣ ਗਏ ਆ। ਸੋ ਸਾਰਿਆਂ ਨੂੰ, ਜਿੱਥੇ ਪੰਜਾਬੀਆਂ ਨੂੰ ਮਾਣ ਹੈ, ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਕ ਹੈ, ਐਕਟਰ ਲੋਕ ਹੈ, ਹੋਰ ਜਿਹੜੇ ਸੰਜੀਦਾ, ਜਿਹੜਾ ਕਹਿੰਦੇ ਨੇ, ਜਿਹੜੇ ਇਹ ਸੋਚਦੇ ਨਾ, "ਤੇਰੇ ਆਜ਼ਾਦ ਬੰਦੋਂ ਕੀ, ਨਾ ये दुनिया ना वो दुनिया, यहाँ मरने की पाबंदी, वहाँ जीने की पाबंदी।" ਜਿਹੜੇ ਲੋਕ ਸੁਹਿਰਦ ਨੇ, ਮਾਰਫਤ ਨੂੰ ਸਮਝਦੇ ਨੇ, ਸੂਫੀਜ਼ਮ ਨੂੰ ਸਮਝਦੇ ਨੇ, ਉਹ ਤਾਂ ਵੈਸੇ ਹੀ ਸਾਰੀ ਉੱਮਤ ਲਈ ਦੁਆ ਕਰਦੇ ਆ, "ਐ ਮੇਰੇ ਮਾਲਕ, ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ। ਨੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ 'ਚ। ਆਪਾਂ ਸਾਰਿਆਂ ਨੇ ਇੰਨੇ ਹੰਝੂ, ਇੰਨੇ ਗਮਜ਼ਦਾ ਹੋ ਗਏ। ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ, ਇਹ ਫੇਰ ਵੀ ਸ਼ੁਕਰ ਕੀਤਾ, ਚਲੋ ਦੋ ਕੁ ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ ਜਿਹੜੇ ਵੀ ਉਹਦੇ ਨਾਲ ਰਿਲੇਟਡ ਆ, ਮੈਂ ਤਾਂ ਕਹਿੰਦਾ ਸ਼ੁਕਰ ਕਰੋ, 2 ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ, ਨਾ ਉਹਨਾਂ ਤੋਂ। ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ। ਜਦ ਹੁਣ ਜੰਗ ਰੁਕ ਗਈ ਆ, ਚਲੋ ਗਿਲਾ ਸ਼ਿਕਵਾ ਹੋ ਸਕਦਾ, ਵਤਨ ਪ੍ਰਸਤ ਹੋਣਾ ਇਹ ਤਾਂ ਸਾਨੂੰ ਦੀਨ ਨੇ ਵੀ ਸਿਖਾਇਆ, ਮਜ਼ਹਬ ਨੇ, ਧਰਮ ਨੇ, ਕਿਤਾਬਾਂ ਨੇ, ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ, ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ। ਲੇਕਿਨ ਜਿਹੜੀ ਕੱਟੜਤਾ, ਫਨੈਟਿਜ਼ਮ ਹੈ, ਹੁਣ ਜੇ ਤੇ ਦਿਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਤੋਂ ਬਾਅਦ ਜਾਂ ਇਹਨਾਂ ਦਿਨਾਂ 'ਚ ਹੀ, ਤਾਂ ਫਿਰ ਅਲੱਗ। ਉਹਨੂੰ ਕੀ ਪਤਾ ਸੀ, ਨਾ ਪ੍ਰੋਡਿਊਸਰਸ ਨੂੰ ਪਤਾ, ਨਾ ਦਿਲਜੀਤ ਜੀ ਨੂੰ ਪਤਾ। ਔਰ ਐਡਾ ਹੰਬਲ ਆਦਮੀ ਆ ਉਹ, ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਏਗਾ। ਮੈਂ ਉਹਨਾਂ ਨੂੰ ਪੁਰਾਣਾ ਜਾਣਦਾ। ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ, ਪੰਜਾਬੀ 'ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ, ਉਹਦੇ ਵਿੱਚ ਉਹ ਐਂਕਰ ਦੇ ਤੌਰ ਤੇ ਆਉਂਦੇ ਹੁੰਦੇ ਸੀ। ਮੈਨੂੰ ਉਦੋਂ ਦਾ ਯਾਦ ਆ, ਕੋਈ ਕੰਮ ਕਹਿ ਦਈਏ, ਉਹਨਾਂ ਨੇ ਕਦੀ ਨਾਂਹ ਨਹੀਂ ਸੀ ਕੀਤੀ। ਐਂਕਰਿੰਗ ਕਰਦੇ ਸੀ, ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ। ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ, ਮੈਂ ਕਿਹਾ, "ਅੰਗਰੇਜ਼ੀ ਆਉਂਦੀ?" ਕਹਿੰਦਾ, "ਲੈ, ਫਲੂਐਂਟਲੀ।" ਉਹਦੇ ਵਿੱਚ ਇੱਕ ਜਜ਼ਬਾ ਸੀ, ਇੱਕ ਮੈਨੀਫੈਸਟ ਦਾ ਵੀ ਉਹ ਜ਼ਿਕਰ ਕਰਦੇ ਆ, ਜਿੱਦਾਂ ਦਾ ਪੋਜ਼ਿਟਿਵ ਸੋਚਦਾ, ਉੱਦਾਂ ਦਾ ਘਟਦਾ, ਉਹਦੇ ਮੁਕੱਦਰ 'ਚ ਸੀਗਾ। ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ, ਸਾਰੇ ਹੀ ਰਿਕਾਰਡ ਤੋੜ ਤੇ ਉਹਨੇ। ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ, ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਤੇ ਜੇ ਆਪਣੇ 'ਚ ਕੋਈ ਬੰਦਾ ਪੈਦਾ ਹੋ ਗਿਆ, ਐ ਭਾਰਤ ਵਾਸੀਓ, ਐ ਪੰਜਾਬੀਓ, ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਦੀ ਬਜਾਏ, ਆਹ ਟਰੋਲ ਸ਼ਰੋਲ ਜੋ ਵੀ ਵਟਐਵਰ ਕਰਦੇ ਆ ਤੁਸੀਂ, ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ, ਉਹ ਪਿਆਰ ਦੇ ਕਾਬਿਲ ਆ। ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ। ਕਹਿੰਦੇ ਨਾ, ਪਹਿਲਾਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਵੰਡਣ ਦੀ ਵਾਰੀ ਆ, ਹੁਣ ਦਿਲਜੀਤ ਨੂੰ ਭੰਡਣ ਦੀ ਵਾਰੀ ਹੈ। ਹੈਂ? ਉਹ ਯਾਰ ਆਰਟਿਸਟ, ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ ਹਸਨ ਦੇ ਗਲੇ 'ਚੋਂ ਰੱਬ ਬੋਲਦਾ, ਤੇ ਅਸੀਂ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਦਈਏ? ਲਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ। ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਲਤਾ ਜੀ। ਲਤਾ ਜੀ ਕਹਿੰਦੇ ਸੀ ਮਹਿਦੀ ਹਸਨ ਸਾਹਿਬ ਦੇ ਗਲੇ। ਸੱਜਣੋ, ਆਰਟਿਸਟ ਜਿਹੜਾ ਵੀ ਆ, ਜਾਂ ਕੋਈ ਸੇਂਟ ਆ, ਜਾਂ ਕੋਈ ਸੂਫੀ ਆ, ਉਹ ਬਾਰਡਰਾਂ ਤੋਂ, ਮਜ਼ਹਬਾਂ ਤੋਂ, ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸ ਲਈ ਦੁਆ ਕਰਦਾ ਹੁੰਦਾ। ਦਿਲਜੀਤ ਜੀ, ਸਾਰਾ ਭਾਰਤ ਤੁਹਾਡੇ ਨਾਲ ਆ। ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ, ਪੇਂਡੂ, ਤੇ ਅਸੀਂ ਕਹਿੰਦੇ ਚੱਕ ਦੇ ਫੱਟੇ, ਛਾ ਜਾ, ਕਿਸੇ ਗੱਲੋਂ ਘਬਰਾਓ ਨਾ, ਸੋਹਣੀਆਂ ਫਿਲਮਾਂ ਬਣਾਓ। ਅੱਗੋਂ ਤੋਂ ਥੋੜ੍ਹਾ ਜਿਹਾ ਇਹਤਿਆਤ ਦੇਖ ਲਓ, ਹਾਲਾਤ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ। ਬੜੀ ਮਿਹਰਬਾਨੀ। ਕਿ ਆਰਟਿਸਟਾਂ ਨੂੰ, ਇੱਧਰਲਿਆਂ ਨੂੰ ਵੀ ਉੱਧਰਲਿਆਂ ਨੂੰ ਵੀ ਚਾਹੀਦਾ, ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ, ਸੋਹਣੀਆਂ ਗੱਲਾਂ ਕਰਿਆ ਕਰੋ। ਜੰਗ 'ਚ ਵੀ ਮੈਂ ਵੇਖਦਾ ਸੀ ਬੜਾ ਨਫ਼ਰਤ ਭਰੀਆਂ ਗੱਲਾਂ ਕਰਦੇ ਸੀ। ਕੋਸ਼ਿਸ਼ ਇਹ ਕਰੋ ਸੋਹਣਿਓ, ਸੱਜਣੋ, ਮਿੱਤਰੋ, ਪਿਆਰਿਓ, ਕੋਸ਼ਿਸ਼ ਇਹ ਕਰੋ ਕਿ ਆਪਣੇ ਇਹ ਫੀਲਡ ਹੀ ਨਹੀਂ, ਆਪਾਂ ਸਭ ਦੇ ਸਾਂਝੇ ਹਾਂ।
ਤੇ ਦੋਸਾਂਝ ਨਾਲ ਇਹ ਵੀ ਪਹਿਲੀ ਵਾਰੀ ਨਹੀਂ ਸੀ ਜਦ ਇਹ ਫਿਲਮ ਰੋਕੀ ਗਈ। ਇਸ ਤੋਂ ਪਹਿਲਾਂ ਉਹ ਤਾਂ ਚਲੋ ਇੱਥੇ ਦੇ ਹੀ ਅਦਾਕਾਰਾਂ ਨਾਲ ਬਣਾਈ ਸੀ, ਉਹ ਵੀ ਰੋਕ ਦਿੱਤੀ ਗਈ।
ਹਾਂਜੀ ਹਾਂਜੀ, ਪਹਿਲਾਂ ਕਿਹੜੀ ਰੋਕੀ?
ਇਹ ਵੀ ਤਿੰਨ ਚਾਰ ਵਾਰੀ ਇਹਨਾਂ ਦੀ ਕੰਟਰੋਵਰਸੀ।
ਉਦੋਂ ਵੀ ਪਾਕਿਸਤਾਨ ਦਾ,
ਹਾਂਜੀ, ਪੰਜਾਬ ਤੋਂ
ਸਾਡੇ ਇੰਡੀਆ ਨੇ ਰੋਕੀ।
ਉਹ ਵੀ ਪਾਕਿਸਤਾਨ ਨਾਲ ਕੋਈ ਸੀ?
ਤੇ ਆਪਣੇ
ਨਹੀਂ ਨਹੀਂ,
ਨਹੀਂ, ਪੰਜਾਬ ਨੂੰ ਲੈ ਕੇ ਪੰਜਾਬ ਦੇ
ਨਹੀਂ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਫਿਲਮ ਬਣੀ ਸੀ, ਉਦੋਂ ਰੋਕੇ, ਜਾਂ ਫਿਰ ਪੰਜਾਬ ਜਿਹੜੇ ਪਿੱਛੇ ਲੱਤ ਉਹਨਾਂ ਨੂੰ ਲੈ ਕੇ ਫਿਲਮ ਬਣੀ, ਇੱਕ ਦੋ ਫਿਲਮਾਂ ਪਹਿਲਾਂ ਹੋ ਚੁੱਕਿਆ।
127 ਘੰਟੇ ਲਾਏ ਗਏ ਸੀ ਸਰ।
ਹਾਂ ਹਾਂ, ਉਹ ਦੇਖੋ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ।
ਤੇ ਇਹ ਕਿਉਂ ਚੀਜ਼ਾਂ ਲੱਗਦਾ ਤੁਹਾਨੂੰ ਲੱਗਦਾ?
ਜੋ ਖਾਲੜਾ ਸਾਹਿਬ ਨੇ ਕੀਤਾ ਹੈ ਉਹ ਸਾਹਮਣੇ ਆਉਣਾ ਚਾਹੀਦਾ। ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇੰਨਾ ਉਸ ਵੇਲੇ ਵੀ ਨਹੀਂ ਹੋਇਆ।
ਅੱਛਾ ਹੰਸਰਾਜ ਜੀ ਤੁਸੀਂ,
ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ, ਫਲਾਨਾ ਬੜਾ ਜ਼ਾਲਿਮ ਸੀ, ਦੂਸਰਾ ਸੀ, ਤੀਸਰਾ, ਰਾਜਾ ਔਰੰਗਜ਼ੇਬ ਵਗੈਰਾ, ਇਹਨਾਂ ਦਾ ਜ਼ੁਲਮ ਉਦੋਂ ਵੀ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ। ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ।
ਅੱਛਾ ਹੰਸਰਾਜ ਜੀ, 1 ਅਗਸਤ ਨੂੰ ਅਮਰਿੰਦਰ ਗਿੱਲ ਦੀ ਵੀ ਫਿਲਮ ਆ ਰਹੀ ਹੈ ਚੱਲ ਮੇਰਾ ਪੁੱਤ 4, ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਨੇ, ਕਿਉਂਕਿ ਜਿਹੜੀ ਸ਼ੁਰੂਆਤ ਹੋਈ ਸੀ ਉਹ ਅਮਰਿੰਦਰ ਗਿੱਲ ਨੇ ਹੀ ਕੀਤੀ ਸੀਗੀ, ਪਾਕਿਸਤਾਨੀ ਕਲਾਕਾਰ ਉਹੀ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ,
ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਹੈ ਚੱਲ ਮੇਰਾ ਪੁੱਤ 4 ਦਾ, ਤੁਸੀਂ ਹੱਕ ਦੇ ਵਿੱਚ ਆਓਗੇ ਅਮਰਿੰਦਰ ਗਿੱਲ ਦੇ?
ਹਾਂਜੀ। ਮੈਂ ਅਮਰਿੰਦਰ ਤਾਂ ਬਹੁਤ ਪਿਆਰਾ ਬੰਦਾ, ਉਹਨੇ ਪਾਕਿਸਤਾਨੀ ਨਹੀਂ, ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰੋਡਿਊਸ ਕਰਾਇਆ ਸੀ, ਯਾਰ ਅਣਮੁੱਲੇ ਪਹਿਲੀ ਫਿਲਮ ਯੁਵਰਾਜ ਦੀ।
ਜੀ।
ਇਹ ਆਰਟਿਸਟ ਇੱਦਾਂ ਨਹੀਂ ਸੋਚਦਾ ਹੁੰਦਾ ਹਿੰਦੁਸਤਾਨੀ ਜਾਂ ਪਾਕਿਸਤਾਨੀ।
ਜੀ, ਤੁਸੀਂ ਕਿਹਾ ਜਿਵੇਂ ਕਿ ਸਾਰੇ ਆਪਣੇ ਚ ਇੱਧਰ ਜਾਂ ਉੱਧਰਲੇ ਲੋਕੀ ਹਨਾ, ਤੇ ਜਦੋਂ ਦਿਲਜੀਤ ਉਹਨਾਂ ਦਾ ਵਾਕਿਆ ਹੋਇਆ, ਜਿਸ ਦਿਨ ਫਿਲਮ ਰਿਲੀਜ਼ ਜਾਂ ਡੇਟ ਅਨਾਉਂਸ ਹੋਈ ਸੀ ਉਸ ਤੋਂ ਪਹਿਲਾਂ, ਉਹ ਉਸ ਵੇਲੇ ਉਹ ਦੇਸ਼ ਦਾ ਮਾਣ ਸੀਗੇ ਤੇ ਸਾਰਿਆਂ ਨੇ ਚਲੋ ਸਨਮਾਨਿਤ ਵੀ ਕੀਤਾ ਪੀਐਮ ਸਾਹਿਬ, ਬਟ ਇਹ ਰਾਤੋਂ ਰਾਤ ਖਾਲਿਸਤਾਨੀ ਟੈਗ ਜਿਹੜਾ, ਤੁਹਾਨੂੰ ਲੱਗਦਾ ਕਿ ਇਹ ਫਿਰ ਕਿ ਇਹ ਕਿਉਂ ਉਹ ਅਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਹਾਂਜੀ, ਦੇਖੋ, ਮੈਂ ਤਾਂ ਨਾ ਖਾਲਿਸਤਾਨੀ ਨਾ ਆਤੰਕਵਾਦੀ ਯੂਜ਼ ਹੀ ਨਹੀਂ ਕਰ ਸਕਦਾ ਲਫ਼ਜ਼। ਮੈਂ ਤਾਂ ਗੈਰਤਮੰਦ ਕਹਿੰਦਾ ਹੁੰਦਾ।
ਹੂੰ
ਮੈਨੂੰ ਨਹੀਂ ਪਤਾ ਜਿਹੜੇ ਟੈਗ ਲਾਉਂਦੇ, ਗੈਰਤਮੰਦ ਆ, ਗੈਰਤਮੰਦ ਮੈਂ ਤਾਂ ਲਫ਼ਜ਼ ਯੂਜ਼ ਕਰਦਾ ਹੁੰਦਾ। ਬਦਕਿਸਮਤ ਲੋਕ ਆ, ਜੇ ਕੋਈ ਸੱਚ ਬੋਲਦਾ। ਉਹ ਉਦੋਂ ਵੀ ਮਾਣ ਸੀਗਾ ਮੁੰਡਾ ਦਿਲਜੀਤ, ਹੁਣ ਵੀ ਸਾਡਾ ਮਾਣ ਹੈ ਤੇ ਰਹੇਗਾ ਵੀ, ਕੋਈ ਗੱਲ ਨਹੀਂ। ਪਰ ਮੇਰੀ ਬੇਨਤੀ, ਜੇ ਕੋਈ ਸੁਣੇ ਤਾਂ ਫੇਰ ਹੀ ਹੈ ਨਾ। ਜਿਹੜਾ ਐਡੇ ਐਡੇ ਲੋਕਾਂ ਦੀ ਨਹੀਂ ਸੁਣ ਰਿਹਾ ਤਾਂ ਮੇਰੀ ਗਰੀਬ ਦੀ ਕਿਹਨੇ ਸੁਣਨੀ? ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ। ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ ਆ ਬੜੇ ਅਰਸੇ ਤੋਂ। ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ, ਅੰਦਰ ਕੈਫੀਅਤ ਹੀ ਨਹੀਂ, ਬਸ ਉਹ ਕੈਫੀਅਤ ਹੀ ਇਦਾਂ ਦੀ ਬਣੀ ਰਹਿੰਦੀ ਕਿ मुझे तो होश नहीं, आप मशवरा दीजिए, कहाँ से छेड़ूँ फ़साना, कहाँ तमाम करूँ। ਅਸੀਂ ਰੋਜ਼ ਪ੍ਰੈਸ 'ਚ ਰਹਿਣ ਵਾਲੇ ਲੋਕ, ਹੁਣ ਮੈਂ ਕੋਈ ਵਜ੍ਹਾ ਹੀ ਘਰ 'ਚ ਐਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਵੱਸ ਪੈ ਗਏ। ਅਦਰਵਾਈਜ਼ ਸੱਚ ਬੋਲਣਾ ਚਾਹੀਦਾ।